ਆਹ ਹੁਣ ਮੀਂਹ 'ਚ ਆਪਾਂ ਖੜੇ ਆ, ਇੰਨਾ ਬੱਦਲ ਗਰਜਣ ਡਿਆ, ਮੀਂਹ 'ਚ ਖੜੇ ਆ। ਸੋ ਤੁਸੀਂ ਆਪਦਾ ਸਾਥ ਨਾ ਛੱਡਿਓ, ਤੁਹਾਡਾ ਹੀ ਸਾਥ ਦੀ ਪੰਜਾਬ ਨੂੰ ਲੋੜ ਆ। ਮੇਰੇ ਵਰਗਾ ਆਰਟਿਸਟ ਜਦੋਂ ਇੱਥੇ ਹੋਕਾ ਦੇਣ ਡਿਆ, ਸਾਰਾ ਪੰਜਾਬ ਹੀ ਆਪਦੇ ਘਰੋਂ ਉੱਠ ਕੇ ਫੀਲਡ ਦੇ ਵਿੱਚ ਕੰਮ ਕਰੂਗਾ।
ਭਾਈ, ਜਿਹੜੀ ਬਹਾਦਰੀ ਦਾ ਸਬੂਤ ਦਿੱਤਾ ਪੰਜਾਬੀ ਉਹਨਾਂ ਦੇ ਬਾਰੇ ਕੀ ਕਹੋਗੇ?
ਮੇਰੀ ਬਹਾਦਰੀ ਬੂਦਰੀ ਕੋਈ ਨਹੀਂ।
ਪੰਜਾਬੀਆਂ ਨੇ, ਸਮੂਹ ਪੰਜਾਬੀਆਂ ਨੇ।
ਪੰਜਾਬੀਆਂ ਦੀ ਬਹਾਦਰੀ ਆ ਆ ਕੀ ਆ, ਪੰਜਾਬੀਆਂ ਦੀ ਬਹਾਦਰੀ ਆ। ਇਹਦਾ ਜਦੋਂ ਪੰਜਾਬ ਸਾਡੇ ਹੌਸਲਾ ਹੀ ਐਡਾ ਚੱਕ ਦਿਆਂਗੇ ਫੱਟੇ।
ਕਿੰਨੀ ਖੁਸ਼ੀ ਮਿਲਦੀ ਸੇਵਾ ਕਰਕੇ।
ਹਾਂ ਐਡੀ ਕਿ ਹੁਣ ਕੱਲ ਸੰਤਾਂ ਨੇ ਆਪਣੇ ਕਿ ਮਹਾਂ ਮਹਾਂਪੁਰਸ਼ ਨਾ ਹੋਣ ਨਾ ਪੰਜਾਬ 'ਚ, ਤੇ ਮੈਂ ਕਹਿੰਦਾ ਮਹਾਂਪੁਰਸ਼ਾਂ ਨੇ ਕੱਲ ਆਪਾਂ ਕਿੰਨੇ ਛੇ ਲੱਖ ਦੀ ਸੇਵਾ ਬਾਬਿਆਂ ਦੇ ਕਰਕੇ ਆਏ ਆ। ਮੈਂ ਕਹਿੰਦਾ ਮੈਂ ਕਹਿੰਦਾ ਜੀ ਦਸ ਟਰੈਕਟਰ ਦੇ ਕੇ ਆਉਣੇ ਸੰਤਾਂ ਨੂੰ, ਤੇ ਮੈਂ ਕਹਿੰਦਾ ਜੀ ਦੁਨੀਆ ਹੀ ਗੱਲਬਾਤ ਹੀ ਵੱਖਰੀ ਆਪਣੀ।
ਕਿੰਨੀ ਤਸੱਲੀ ਮਿਲਦੀ ਸੇਵਾ ਕਰਕੇ?
ਭਾਜੀ ਮੈਂ ਕਹਿੰਦਾ ਤਸੱਲੀ ਤਸੱਲੀ ਆਪਾਂ ਆਪਾਂ ਮਾਰਸ਼ਲ ਕੌਮ ਆ ਆਪਣੀ, ਠੀਕ ਆ। ਸੋ ਵਕਤ ਪੈਂਦਾ, ਵਕਤ ਕਿਸੇ ਤੇ ਵੀ ਪੈ ਸਕਦਾ, ਠੀਕ ਆ। ਕਿਤੇ ਕਿਤੇ ਨਹੀਂ ਪਿਆ, ਅਮਰੀਕਾ ਤੇ ਵੀ ਵਕਤ ਪਿਆ, ਤਾਲਿਬਾਨ ਤੇ, ਸਾਰੇ ਕਿਤੇ ਵਕਤ ਪਿਆ। ਸੋ ਇਹਨੂੰ ਵਕਤ ਨੂੰ ਆਪਾਂ ਹੌਸਲੇ ਨਾਲ ਹੀ ਨਜਿੱਠਣਾ, ਚੜ੍ਹਦੀ ਕਲਾ ਦੇ ਨਾਲ।
ਚੜ੍ਹਦੀ ਕਲਾ ਦੇ ਨਾਲ,
ਤੁਸੀਂ ਭਾਜੀ ਜਦੋਂ ਜਿੰਨੀਆਂ ਮੁਸ਼ਕਲਾਂ ਹੋਣਗੀਆਂ ਬੰਦੇ ਤੇ ਪੈਂਦੀਆਂ ਮੁਸ਼ਕਲਾਂ, ਵੇਖਾਂਗੇ ਚੜ੍ਹਦੀ ਕਲਾ।
ਕਿਉਂ ਹੈਗੀਆਂ ਨੇ
ਹੁਣ ਬਸ ਤੁਸੀਂ ਆਪਾਂ ਮੀਂਹ ਕਣੀ ਜਾਂ ਆਪਾਂ ਖੜਨਾ ਨਹੀਂ, ਠੀਕ ਆ। ਆ ਵੇਖ ਆ ਨਿੱਕੇ ਨਿੱਕੇ ਜਵਾਕ, ਪੁੱਤਰੋ ਇੱਧਰ ਆ, ਆ ਜਾ। ਹਾਂ ਘਬਰਾਉਣਾ ਨਹੀਂ, ਚੜ ਚੜ੍ਹਦੀ ਚੜ੍ਹਦੀ ਕਲਾ 'ਚ ਰਹਿਣਾ, ਠੀਕ ਆ। ਤੁਹਾਡਾ ਭਰਾ ਤੁਹਾਡਾ ਭਰਾ ਤੁਹਾਡੇ ਨਾਲ ਆ, ਠੀਕ ਆ। ਖਾਲਸਾ ਗੱਡੀ
ਬਾਪੂ ਜੀ ਕੀ ਕਹੋਗੇ, ਐਡੇ ਵਰਦੇ ਮੀਂਹ ਚ ਆਏ ਔਲਖ
ਕੱਲ ਪ੍ਰਧਾਨ ਮੰਤਰੀ ਜੀ ਆਏ ਨੇ ਮਨਕੀਰਤ ਜੀ।
ਅੱਛਾ, ਪ੍ਰਧਾਨ ਮੰਤਰੀ ਸਾਹਿਬ ਆ ਰਹੇ, ਕੋਈ ਕਰੋਗੇ ਗੁਜ਼ਾਰਿਸ਼?
ਕੀ ਕਹੋਗੇ ਇਹਨਾਂ ਨੂੰ?
ਪ੍ਰਧਾਨ ਮੰਤਰੀ ਸਾਹਿਬ ਆਉਣ, ਬੜਾ ਥਾਣੇਦਾਰ ਅੰਕਲ ਸਾਰੇ ਭੇਜ ਗਏ ਤੁਸੀਂ। ਬੱਲੇ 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 ਬੱਲੇ,
ਕਿੱਦਾਂ ਬਾਈ?
ਆਇਓ ਉਹ ਖਾਲਸੇ ਆ ਲਓ, ਠੀਕ ਆ। ਸੋ ਆ ਆ ਸਾਰੇ ਪਹਿਲਾਂ ਆ ਆ ਬਾਪੂ ਆ ਪਹਿਲਾਂ ਤੁਸੀਂ ਫੜੋ, ਜਿੱਥੇ ਜਿੰਨੀ ਸੇਵਾ ਹੋਵੇ ਓਨੀ ਘ ਆ ਬੱਚਿਆਂ ਨੂੰ ਆ ਆ ਬੱਚੇ,
ਆ ਬੱਚਾ
ਠੀਕ ਆ। ਹਾਂ ਠੀਕ ਆ, ਆ ਲਓ ਆ ਲਓ, ਫੜੋ ਫੜੋ ਫੜੋ, ਆ ਫੜ ਲਓ, ਠੀਕ ਆ। ਹੁਣ ਹੁਣ ਪਤਾ
ਮਨਕੀਰਤ ਜੀ ਕਿੱਦਾਂ ਦਾ ਪੈਕੇਜ ਮੰਗਦੇ ਹੋ ਪੰਜਾਬ ਦੇ ਲਈ?
ਉਹ ਫੋਟੋ ਕਰ।
ਕਿੰਨਾ ਕੁ ਪੈਕੇਜ ਦੇਣਾ ਚਾਹੀਦਾ ਪ੍ਰਧਾਨ ਮੰਤਰੀ ਨੂੰ, ਕਿੰਨਾ ਕੁ ਪੈਕੇਜ
ਪੰਜਾਬੀ ਬੋਰਡ ਆਪਣੇ ਪੈਰਾਂ ਤੇ ਖਲੋ ਸਕਣ, ਕਿੱਦਾਂ ਦਾ ਪੈਕੇਜ ਹੋਣਾ ਚਾਹੀਦਾ?
ਪ੍ਰਧਾਨ ਮੰਤਰੀ ਕੀ ਕਰੇ?
ਪ੍ਰਧਾਨ ਮੰਤਰੀ ਸਾਹਿਬ ਵਧੀਆ ਮਿਹਨਤ ਆ ਭਾਜੀ, ਇੰਨਾ ਮੈਂ ਸਿਆਣਾ ਨਹੀਂ ਹੈਗਾ, ਵਧੀਆ ਕਰਨਗੇ। ਬਾਪੂ ਦੀ ਫੋਟੋ ਕਰ ਲਓ ਯਾਰ, ਪਿਆਰ ਨਾਲ ਪਿਆਰ ਨਾਲ ਪਿਆਰ ਬਾਪੂ ਦੀ। ਹਾਂ ਠੀਕ ਹੈ, ਚਲੋ ਚਲੋ। ਨਹੀਂ ਨਹੀਂ, ਸਾਰੇ ਮੁਲਾਜ਼ਮਾਂ ਨਾਲ ਸਾਰਿਆਂ ਦੀਆਂ ਵਰਦੀਆਂ ਪਾਈਆਂ। ਉਹ ਪਹਿਲਾਂ ਬਾਪੂ ਦੀ ਫੋਟੋ ਖਿੱਚ ਲਓ ਯਾਰ। ਆ ਲਓ Love you, love you.
ਚਲੋ ਹੁਣ ਬਾਬੂ ਸਾਈਡ ਤੋਂ ਕੀ ਕਹੋਗੇ ਕਿ ਕਿੱਦਾਂ ਦੀ ਪੈਕੇਜ ਹੋਣਾ ਚਾਹੀਦਾ ਹੈ?
ਤੇ ਮੈਨੂੰ ਮੈਨੂੰ ਮੈਂ ਪ੍ਰਧਾਨ ਮੰਤਰੀ ਆਪ ਨਾ ਬਣ ਜਾਂਦਾ ਫਿਰ।
ਤੁਸੀਂ ਨੁਕਸਾਨ ਜ਼ਮੀਨੀ ਪੱਧਰ ਤੇ ਦੇਖ ਰਹੇ ਹੋ ਕਿ ਕਿੰਨਾ ਵੱਡਾ ਨੁਕਸਾਨ ਹੈ।
ਪਤਾ ਕੀ ਆ, ਇਹ ਆਪਾਂ ਨੂੰ ਥੋੜੀ ਪਤਾ ਭਾਜੀ ਨੁਕਸਾਨ ਆ। ਪੰਜਾਬ ਦੇ ਬੱਚਿਆਂ ਨਜਿੱਠਾਂਗੇ, ਬਹੁਤ ਮਿਹਨਤ ਕਰ ਰਹੇ ਆ ਅਸੀਂ, ਸਵੇਰ ਦੇ ਨਿਕਲੇ ਆ, ਠੀਕ ਆ, ਰਾਤ ਤੱਕ ਆ ਇੰਨੇ ਚੱਲਦੇ ਮੀਂਹ 'ਚ ਵੀ ਆ ਆ ਆ ਜੇ ਛਤਰੀ ਐ ਹੋ ਜੇ, ਠੀਕ ਆ। ਸੋ ਸੋ ਆ ਦੇਖੋ, ਇੱਕ ਵਾਰੀ ਇੱਕ ਵਾਰੀ ਪਾਉ, ਆ ਦੇਖੋ, ਉਹ ਇੱਕ ਵਾਰੀ ਪੁੱਤ ਪਾਸਿਓ ਆ ਦੇਖੋ, ਇਹ ਇਹ ਦੇਖੋ, ਬਜ਼ੁਰਗ ਬਜ਼ੁਰਗ ਥਾਣੇਦਾਰ ਅੰਕਲ ਨੇ ਸਾਡੇ, ਠੀਕ ਆ। ਇਹਨਾਂ ਨੂੰ ਪੰਜਾਬ ਪੰਜਾਬ ਪੁਲਿਸ ਨੂੰ ਸਲੂਟ ਆ,
N R I N R I ਵੀਰਾਂ ਨੂੰ ਕੀ ਗੱਲ ਸੁਨੇਹਾ ਦਿਓਗੇ ਐਨ ਆਰ I ਵੀਰਾਂ ਨੂੰ?
ਪੰਜਾਬ ਪੁਲਿਸ ਨੂੰ ਸਲੂਟ ਆ, ਠੀਕ ਆ।
ਐਨ ਆਰ I ਵੀਰਾਂ ਨੂੰ ਕੋਈ Message?
N N R I N N ਇੱਕ N N R I ਵੀਰ ਬਹੁਤ ਸਪੋਰਟ ਕਰ ਰਹੇ ਨੇ, ਠੀਕ ਹੈ, ਰਲ ਕੇ ਨਾਲ ਅਸੀਂ।
ਹਾਂਜੀ
ਇੱਕ ਵਾਰੀ ਬਾਪੂ ਜੀ ਆ, ਇੱਕ ਵਾਰੀ ਆਪਾਂ ਡੇਢ ਸੌ ਟਰੈਕਟਰ ਦੇ ਰਹੇ ਆ, ਸੌ ਟਰੈਕਟਰ ਮੈਂ ਦੇ ਰਿਹਾ, ਜਿਹਦੇ ਵਿੱਚ ਇੱਕ ਵਾਰੀ ਕੌਣ ਬਾਂਹ ਬਾਂਹ ਨਹੀਂ ਫੜੀ ਦਿੰਦੀ ਪੁੱਤ, ਇੱਕ ਵਾਰੀ ਸਿਆਣੇ ਬਣੀ ਜਾਂਦਾ ਯਾਰ ਮੀਂਹ ਉਹ ਬਾਪ ਉਹ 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 ਇੱਕ ਬਾਪੂ ਨਾ ਬਿਮਾਰ ਹੋ ਜਾਏ, ਬਾਪੂ ਜੀ ਘਰੇ ਜਾਓ, ਬਿਮਾਰ ਨਾ ਹੋ ਜਾਓ, ਹਨਾ।
ਬਾਬੀ ਬੋਲਤੀ ਭਾਈ ਬੋਲੀ ਆ ਉਹਨਾਂ ਛੱਡੋ ਬਾਪੂ ਨੂੰ, ਤੁਸੀਂ ਗੱਲ ਕਰੋ ਆਪਣੀ।
ਸਤਿ ਸ੍ਰੀ ਅਕਾਲ। ਸੋ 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 ਐਨ ਆਰ I ਵੀਰ ਵੱਧ ਚੜ ਕੇ ਸਾਥ ਦੇਣ, ਠੀਕ ਆ। ਆਪਾਂ ਇੱਕ ਇੱਕ ਘਰ ਵੀ ਸਾਂਭ ਲਈਏ ਤੇ ਆਪਣਾ ਮਾਝਾ ਸੰਭਲ ਗਿਆ, ਠੀਕ ਆ। ਹੁਣ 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 ਅੱਗੇ ਆ ਵੀ ਜਿਹੜਾ ਮਾਲਵੇ ਚ ਆ, ਜਿਹੜਾ ਫਿਰੋਜ਼ਪੁਰ ਕਹਿੰਦੇ ਆ, ਬਸ ਰਲ ਮਿਲ ਕੇ ਉਹ ਨਜਿੱਠੀਏ, ਠੀਕ ਆ। ਪੈਸਾ ਪੰਜਾਬੀਆਂ ਕੋਲ ਇੰਨਾ, ਮੀਂਹ ਵਰਗੂ ਭਰਾ ਦਾਂਗੇ।
ਮਾਝੇ ਵਾਲਿਆਂ ਨੇ ਲੱਗਦਾ ਫਿਰ ਬਹਾਦਰੀ ਸਬੂਤ ਦਿੱਤਾ ਹੈ, ਕਿਉਂਕਿ ਇਤਿਹਾਸ ਹੈ ਮਾਝੇ ਵਾਲਿਆਂ ਦਾ।
ਭਾਜੀ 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 ਲੜੀ ਆ, ਮੈਂ ਕਹਿੰਦਾ ਬਸ ਇੱਕ ਚੀਜ਼ ਕਰੀਏ, ਜਿਹੜੇ ਮਾਝੇ 'ਚ ਘਰਾਂ 'ਚ ਸਹਿੰਦੇ ਆ, ਜਿਹੜੇ ਘਰਾਂ ਫਲੱਡ ਆਇਆ, ਇੱਕ ਮੰਨ ਲਓ ਪਿੰਡ 'ਚ ਦਸ ਘਰ ਤਕੜੇ ਆ, ਠੀਕ ਆ, ਕੋਈ ਤੀਹ ਚਾਲੀ ਘਰ ਜੇ ਮੰਨ ਲਓ ਮੱਧਮ ਆ, ਜਿਨ੍ਹਾਂ ਦੇ ਘਰਾਂ 'ਚ ਪਾਣੀ ਆ ਗਿਆ, ਪਾਣੀ ਖੜਾ, ਲੋਕੀ ਉਹਦਾ ਘਰ ਨਹੀਂ ਛੱਡ ਰਹੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਆਪਾਂ ਕੁਛ ਦਿਨਾਂ ਦੀ ਗੱਲ ਆ, ਕੀਮਤੀ ਸਮਾਨ ਕੱਢ ਲਓ, ਕੁਛ ਦਿਨਾਂ ਦੀ ਗੱਲ ਆ ਵੀ ਇਹਦੇ ਨਾਲ ਬੈਕਟੀਰੀਆ, ਮੱਛਰ, ਐਵੇਂ ਦੀਆਂ ਚੀਜ਼ਾਂ ਬਹੁਤ ਬਿਮਾਰੀਆਂ ਤੋਂ ਬਚੋ, ਠੀਕ ਆ, ਸਭ ਕੁਝ ਸਾਂਭ ਲਾਂਗੇ।
ਤੁਹਾਡੇ ਵੱਲ ਵੇਖ ਕੇ ਸਾਡਾ ਹੌਸਲਾ, ਸਾਡੀ ਫਸਲ ਖਰਾਬ ਹੋ ਗਈ, ਵੇਖੋ।
ਹਾਂ, ਕੋਈ ਨਹੀਂ, ਕੋਈ ਨਹੀਂ, ਫਸਲਾਂ ਸਭ ਬਾਬੇ ਨੇ, ਸਭ ਬਾਬੇ ਨੇ। ਅੱਜ ਮੈਂ ਇੱਕ ਥਾਂ ਤੇ ਜਾ ਕੇ ਆਇਆ, ਬਲਾਈਂਡ ਸੀ ਉਹ, ਠੀਕ ਹੈ, ਦਸ ਲੱਖ ਲੱਗਣਾ ਘਰ ਦਾ, ਆਪਾਂ ਕਿੰਨੀ ਸੇਵਾ ਕਰਕੇ ਆਇਆ, ਚਾਰ ਲੱਖ ਰੁਪਈਆ, ਚਾਰ ਲੱਖ ਦੇ ਕੇ ਆਇਆ। ਮੈਂ ਘਰ ਸਟਾਰਟ ਕਰੋ, ਠੀਕ ਹੈ, ਦਸ ਲੱਖ ਰੁਪਈਏ ਤਾਂ ਕਹਿੰਦੇ ਵੀ ਬਣ ਜਾਣਾ। ਮੈਂ ਘਰ ਸਟਾਰਟ ਕਰੋ, ਰੁਪਈਏ ਨਾਲੋਂ ਨਾਲ ਆ ਗਏ, ਠੀਕ ਆ। ਪੈਸੇ ਪੰਜਾਬੀਆਂ ਕੋਲ ਬਹੁਤ ਆ, ਬਖਸ਼ਾ, ਪੈਸੇ ਪੂਹੇ ਵਾਲੀ ਗੱਲ ਨਹੀਂ। ਆਪਾਂ ਬਸ ਤਕੜੇ ਹੋ ਕੇ ਇਹਨੂੰ ਨਜਿੱਠੀਏ, ਠੀਕ ਹੈ, ਇੱਕ ਦੂਜੇ ਦਾ ਸਾਥ ਦਈਏ, ਇੱਕ ਦੂਜੇ ਦੇ ਨਾਲ ਖੜੀਏ, ਠੀਕ ਹੈ। ਹੁਣ ਮੈਂ ਸੇਵਾ ਕਰ ਲਾਂ, ਕਿਉਂਕਿ ਕਿਉਂਕਿ ਬੜਿਆਂ ਦਾ ਘਰ ਆ, ਹੁਣ ਆਪਣੇ ਉੱਤੇ ਦਾ ਅੰਬਰੇਲਾ ਹੈਗੇ ਆ, ਛਤਰੀਆਂ ਹੈਗੀਆਂ, ਉਹਨਾਂ ਦੀਆਂ ਛੱਤਾਂ ਚ ਆਉਂਦੀਆਂ, ਠੀਕ ਆ। ਹੁਣ ਮੈਨੂੰ ਸੇਵਾ ਕਰ ਲੈਣ ਦਿਓ। ਲਵ।